ਅਜਨਾਲਾ ਸ਼ਹਿਰ ਦੇ ਅੰਦਰ ਜ਼ਮੀਨ ਦੇ ਇੱਕ ਟੁਕੜੇ ਨੂੰ ਲੈ ਕੇ ਭੈਣ ਭਰਾ ਇੱਕ ਦੂਸਰੇ ਦੇ ਵੈਰੀ ਬਣ ਗਏ ਨੇ, ਜਿੱਥੇ ਕਿ ਭੈਣ ਨੇ ਆਪਣੇ ਬੱਚੇ ਅਤੇ ਕੁਝ ਸਾਥੀਆਂ ਨੂੰ ਨਾਲ ਲੈ ਕੇ ਭਰਾ ਦੇ ਘਰ ਤੇ ਹਮਲਾ ਕਰ ਦਿੱਤਾ ਤੇ ਘਰ ਨੂੰ ਜੇਸੀਬੀ ਦੀ ਮਦਦ ਦੇ ਨਾਲ ਢਹਿ ਢੇਰੀ ਕਰਨ ਦੀ ਕੋਸ਼ਿਸ਼ ਕੀਤੀ। ਹਰਦੀਪ ਸਿੰਘ ਨੇ ਦੱਸਿਆ ਕਿ ਉਸ ਦੀ ਭੈਣ ਵੱਲੋਂ ਕੁਝ ਗੁੰਡਿਆਂ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਤੇ ਹਮਲਾ ਕਰ ਦਿੱਤਾ ਗਿਆ ਤੇ ਘਰ ਵੀ ਢਾਹ ਦਿੱਤਾ ਗਿਆ। ਉਹਨਾਂ ਕਿਹਾ ਕਿ ਪਹਿਲਾਂ ਵੀ ਉਹਨਾਂ ਨੂੰ ਕਈ ਵਾਰ ਧਮਕੀਆਂ ਦਿੱਤੀਆਂ ਜਾ ਚੁੱਕੀਆਂ ਹਨ ਅਤੇ ਹਮਲੇ ਵੀ ਕੀਤੇ ਜਾ ਚੁੱਕੇ ਨੇ। ਉਹਨਾਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਮਾਮਲੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪਹਿਲੇ ਜੀ ਸਾਡੀ ਭੂਆ ਦੀ ਜਾਇਦਾਦ ਪੱਕੀ- ਪਹਿਲੀ ਪੁਰਾਣੀ ਤੇ ਭੂਆ ਸਾਡੀ ਸਾਡੇ ਹਿੱਸਾ ਮੰਗਦੀ ਆ, ਡਿਗਰੀ ਸਾਡੇ ਹੱਕ 'ਚ ਆ, ਸਭ ਕੁਝ ਹੱਕ ਸਾਡਾ, ਕਬਜ਼ਾ ਸਭ ਕੁਝ ਆ। ਬਲਦੇਵ ਵਿਆਜੀ ਵਾਲੇ ਦਾ ਭਰਾ ਤੇ ਕੋਲੀਆ ਜਰਨੈਲ ਸਿੰਘ ਤੇ ਸਰਬਜੀਤ ਕੌਰ ਅਣਪਛਾਤੇ ਵੀਹ ਤੀਹ ਬੰਦੇ ਲਿਆ ਕੇ ਤੇ ਸਾਡੀ ਕੰਧ ਢਾਈ ਇਹਨਾਂ ਨੇ। ਤੇ ਹੋਰ ਇਹਨਾਂ ਨੇ ਗੁੰਡਾਗਰਦੀ ਜਾਂ ਕੀਤੀ, ਹਥਿਆਰ ਕੱਢਿਆ, ਜੀਸੀਬੀ ਆ ਗਏ, ਹਟਾਇਆ ਸਭ ਕੁਛ।
ਹੋਰ ਗੁੰਡਾਗਰਦੀ ਕੀਤੀ ਜਾ ਰਹੀ? ਪੁਲਿਸ ਆਈ ਨਹੀਂ ਮੌਕੇ ਤੇ?
ਹਾਂ, ਪੁਲਿਸ ਆਈ ਜੀ, ਹੁਣੇ ਜੀ ਆਈ।
ਮੌਕਾ ਵੇਖ ਕੇ ਗਈ?
ਹਾਂ, ਮੌਕਾ ਵੇਖ ਚਲ ਗਈ।
ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਜੀ ਪਰਚਾ ਹੋਣਾ ਚਾਹੀਦਾ ਜੀ, ਸਾਡੀ ਕੰਧ ਢਾਈ ਜਾਣਗੇ ਨਜਾਇਜ਼। ਡਿਗਰੀ ਸਾਡੇ ਕੋਲ ਆ, ਡਿਗਰੀ ਸਾਡੇ ਕੋਲ ਆ ਜੀ, ਆਹ ਸਭ ਕੁਛ, ਹਾਂ।
ਪਹਿਲਾਂ ਵੀ ਕੋਈ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਗਈ? ਪਹਿਲਾਂ ਵੀ ਢਾਹ ਕੇ
ਪਹਿਲਾਂ ਤਾਂ ਪਹਿਲਾਂ ਧਮਕੀਆਂ ਦਿੰਦੇ ਰਿਹਾ ਜੀ, ਦਰਖਾਸਤਾਂ ਦਿੱਤੀਆਂ ਡਿਪਟੀ ਸਾਹਿਬ ਕੋਈ, ਦਰਖਾਸਤ ਸਾਡੇ ਕੋਲ ਨੇ, ਸਭ ਕੁਝ ਨਕਲਾਂ ਸਾਡੇ ਕੋਲ ਸਭ ਪਿਆ ਤੇ ਇਹ ਆਏ ਨਹੀਂ, ਪੇਸ਼ ਨਹੀਂ ਹੁੰਦੇ। ਜਦੋਂ ਦਰਖਾਸਤ ਨੇ ਪੇਸ਼ ਨਹੀਂ ਹੁੰਦੇ, ਧਮਕੀਆਂ ਦਿੰਦੇ ਆ, ਆ ਜਾਣ ਕੇ ਕੰਧ ਢਾਈ ਸਾਡੀ।
ਪਹਿਲਾਂ ਵੀ ਆ ਕੇ ਢਾਈ ਇਹਨਾਂ ਨੇ ਕੋਈ ਜਗ੍ਹਾ ਪਹਿਲਾਂ ਵੀ?
ਪਹਿਲਾਂ ਹੁਣ ਧਮਕੀਆਂ ਦਿੰਦੇ ਬਾਹਰ ਲੋਕ ਜੀ, ਦਰਖਾਸਤ ਸਾਡੇ ਕੋਲ ਹੈ, ਨਕਲਾਂ ਸਾਡੇ ਕੋਲ ਹੈ ਡਿਪਟੀ ਸਾਹਿਬ ਦੀਆਂ, ਤੇ ਪਹਿਲਾਂ ਇਹ ਪੇਸ਼ ਨਹੀਂ ਹੁੰਦੇ ਤੇ ਹੁਣ ਆ ਜਾਣ ਕੇ ਦੁਕਾਨ ਢਾਹ ਤਾ ਨੇ।
ਕੀ ਮੰਗ ਕਰਦੇ?
ਕੋਈ ਭੰਨ ਤੋੜ ਵੀ ਇਸ ਤਰ੍ਹਾਂ ਨੁਕਸਾਨ ਵੀ ਹੋਇਆ ਕੋਈ ਇਹਦਾ?
ਹਾਂਜੀ, ਨੁਕਸਾਨ ਜੀ ਉਹ ਸਮਾਨ ਅੰਦਰ ਪਿਆ ਵੇਖੋ ਆ, ਉਹ ਤੇ ਬੰਦਾ ਸਾਡਾ ਰਹਿੰਦਾ ਪੇਟੇ ਪੁੱਟੀਆਂ।
ਨੁਕਸਾਨ ਅੰਦਰ ਹੈਗਾ ਹੀ, ਨੁਕਸਾਨ ਤੇ ਹੋਇਆ ਹੀ। ਕੀ ਮੰਗ ਕਰਦੇ ਜੀ?
ਮੰਗ ਕਰਦੇ ਸਾਡੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ, ਪਰਚਾ ਕੱਟਿਆ ਜਾਵੇ ਉਹਨਾਂ ਦੇ।
ਇਹ ਗੱਲ ਇਹ ਸਾਡਾ ਆਪਣਾ ਸੱਸ ਸੱਸ ਸਹੁਰੇ ਦਾ ਥਾਂ ਆ ਇਹ, ਜਿਹੜਾ ਅਸੀਂ ਆਪਣਾ ਪੁੱਤਾਂ ਹੀ ਲੈਣਾ ਨਾ, ਤੇ ਇਹਨੇ ਸਾਡੇ ਤੇ ਬੜਾ ਬਹੁਤ ਵੱਡੀਆਂ ਗ- ਗਲਤੀਆਂ ਸਾਡੇ ਨਾਲ ਕਰ ਛੱਡੀਆਂ ਆ ਤੇ ਅਸੀਂ ਇੱਕ ਗੱਲ ਨਹੀਂ ਕੀਤੀ। ਇੱਕ ਕਿੱਲਾ ਪੈਲੀ ਲਈ ਜੇ, ਜਾ ਕੇ ਵੇਖ ਸਕਦੇ ਜੇ ਉੱਥੋਂ ਵੀ।
ਹੁਣ ਅੱਜ ਆਣ ਕੇ ਕੀ ਕੀਤਾ ਨੇ?
ਆ ਜਾ ਢਾਤੀ, ਅਸੀਂ ਇੱਥੇ ਬੈਠੇ ਆ ਤੇ ਭੱਜ ਭੱਜ ਕੇ ਅਸੀਂ ਬਾਹਰ ਨਿਕਲੇ ਆ।
ਥੱਲੇ ਆਣ ਕੇ ਜਾ ਜਾਨ
ਥੱਲੇ ਦਾ ਅਸੀਂ ਆਪਣੀ ਜਾਨ ਬਚਾਈ ਆ ਮਰ ਕੇ। ਤੇ ਆਹ ਵੇਖੋ ਮੈਨੂੰ ਕਿਸ ਤਰ੍ਹਾਂ ਤਰੇੜੀਆਂ ਆਉਂਦੀਆਂ ਆ। ਅਸੀਂ ਇਹੋ ਜਿਹੇ ਗਮ ਸਾਰੀ ਉਮਰ ਨਹੀਂ ਵੇਖੇ ਜਿਹੜੇ ਸਾਡੇ ਗਾਲੇ ਨੇ ਪਾਏ ਆ। ਹੁਣ ਅਸੀਂ ਆਨੇ ਵੀ ਸਾਡਾ ਕਬਜ਼ਾ ਆ।
ਹੁਣ ਕੀ ਮੰਗ ਕਰਦੇ ਆ?
ਚੁਗਾਵੇਂ ਉੱਥੇ ਕੋਈ ਮਾਮੂਲੀ ਤੇ ਝਗੜਾ ਹੋਇਆ ਸੀ। ਉਹ ਜਦੋਂ ਅਸੀਂ ਸਾਨੂੰ ਫੋਨ ਆਇਆ ਤੇ ਅਸੀਂ ਉੱਥੇ ਪਹੁੰਚੀ, ਟੀਮ ਲੈ ਕੇ ਗਏ ਹਾਂ। ਉਹ ਜਾਂਦਿਆਂ ਨੂੰ ਉਹ ਕੰਧ ਢੱਠੀ ਵੇਖੀ ਅਸੀਂ, ਪਰ ਉੱਥੇ ਕੋਈ ਬੰਦਾ ਜਿਹੜਾ ਜਿਹੜਾ ਢਾਉਣ ਵਾਲਾ ਸੀ ਸਾਨੂੰ ਉੱਥੇ ਕੋਈ ਨਹੀਂ ਮਿਲਿਆ। ਜਾਂਦੇ ਉਹ ਸਭ ਚੱਲ ਚੁੱਕੇ ਸੀ।
ਕੀ ਕਾਰਵਾਈ ਕੀਤੀ ਹੈ?
ਪਰ ਵੀ ਉਹਨਾਂ ਦੇ ਬੰਦੇ ਤੇ ਅਸੀਂ ਉਹ ਮੁੰਡੇ ਨੂੰ ਉੱਥੇ ਪਾਰਟੀ ਨੂੰ ਬੁਲਾ ਬੁਲਾ ਰਹੇ ਹਾਂ ਕੱਲ੍ਹ।